ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਆਪਣਾ ਹਰਪ੍ਰੀਤ ਤੁਹਾਡੇ ਅੱਗੇ ਇੱਕ ਵਾਰ ਫੇਰ ਹਾਜ਼ਰ ਹਾਂ ਅੱਜ ਇੱਕ ਨਵੀਂ ਕਹਾਣੀ ਲੈ ਕੇ। ਸਾਡੀ ਅੱਜ ਦੀ ਇਹ ਕਹਾਣੀ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਵਿੱਚੋਂ ਲਈ ਗਈ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿਵੇਂ ਗੋਰਖਮੱਤਾ ਗੁਰਦੁਆਰਾ ਸ੍ਰੀ ਨਾਨਕ ਮੱਤਾ ਸਾਹਿਬ ਬਣ ਗਿਆ, ਅਰਥਾਤ ਗੋਰਖਮੱਤਾ ਤੋਂ ਨਾਨਕ ਮੱਤਾ ਕਿਵੇਂ ਬਣਿਆ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਰਦਾਨਾ ਆਪਣੀ ਸੁਮੇਰ ਪਰਬਤ ਦੀ ਯਾਤਰਾ ਵੇਲੇ ਮੱਤੇ ਦੀ ਪਹਾੜੀ ਤੇ ਪਹੁੰਚਦੇ ਹਨ। ਮੱਤੇ ਦੀ ਪਹਾੜੀ ਉਸ ਵੇਲੇ ਤੇ ਜੰਮੂ ਕਸ਼ਮੀਰ ਵਿੱਚ ਆਉਂਦੀ ਸੀ ਤੇ ਅੱਜ ਦੇ ਉੱਤਰਾਖੰਡ ਵਿੱਚ ਸਥਿਤ ਹੈ। ਉਸ ਮੱਤੇ ਦੀ ਪਹਾੜੀ ਤੇ ਇੱਕ ਸਥਾਨ ਬਣਿਆ ਹੋਇਆ ਸੀ, ਉਸ ਸਥਾਨ ਦਾ ਨਾਮ ਸੀ ਗੋਰਖਮੱਤਾ। ਉੱਥੇ ਗੋਰਖਮੱਤ ਦੇ ਕੁਝ ਜੋਗੀ ਅਤੇ ਸਾਧੂ ਤਪੱਸਿਆ ਕਰਦੇ ਸਨ ਅਤੇ ਰਹਿੰਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਉੱਥੇ ਇੱਕ ਸੁੱਕੇ ਪਿੱਪਲ ਦੇ ਦਰਖਤ ਦੇ ਥੱਲੇ ਜਾ ਕੇ ਵਿਰਾਜਮਾਨ ਹੋ ਜਾਂਦੇ ਹਨ। ਰਾਤ ਹੋ ਚੁੱਕੀ ਹੁੰਦੀ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਆਖਦੇ ਹਨ ਕਿ ਠੰਡ ਬਹੁਤ ਹੈ, ਤੁਸੀਂ ਧੂਣੀ ਬਾਲ ਲਓ। ਮਰਦਾਨਾ ਧੂਣੀ ਬਾਲ ਲੈਂਦਾ ਹੈ ਤੇ ਧੂਣੀ ਦੇ ਧੂਏ ਦੇ ਨਾਲ ਜੋਗੀਆਂ ਅਤੇ ਸਿੱਧਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇੱਥੇ ਸਾਡੇ ਸਥਾਨ ਤੇ ਕੋਈ ਆ ਗਿਆ ਹੈ। ਪਰੰਤੂ ਰਾਤ ਹੋਣ ਕਰਕੇ ਉਹਨਾਂ ਨੇ ਸੋਚਿਆ ਕਿ ਹੁਣ ਕੋਈ ਰਾਹੀ ਹੋਏਗਾ, ਇਹਨਾਂ ਨੂੰ ਰਾਤ ਇੱਥੇ ਕੱਟ ਲੈਣ ਦਿੰਦੇ ਹਾਂ ਤੇ ਸਵੇਰੇ ਆਪਾਂ ਇਹਨਾਂ ਨੂੰ ਇੱਥੋਂ ਰਵਾਨਾ ਕਰ ਦੇਵਾਂਗੇ। ਸਵੇਰ ਹੁੰਦੀ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਰਦਾਨਾ ਇਲਾਹੀ ਬਾਣੀ ਦਾ ਉਚਾਰਨ ਸ਼ੁਰੂ ਕਰਦੇ ਹਨ।
ਹਮ ਬੈਠੇ ਤੁਮ ਦੇਹੋ ਅਸੀਸਾਂ, ਤੁਮ ਰਾਜਾ ਰਾਜਨ ਕੇ ਈਸਾ। ਤੁਮ ਰਾਜਾ ਰਾਜਨ ਕੇ ਈਸਾ, ਹਮ ਬੈਠੇ ਹਮ ਬੈਠੇ।
ਜਿਵੇਂ ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਬਾਣੀ ਉਚਾਰਨ ਕਰਦੇ ਹਨ, ਉਵੇਂ ਉਵੇਂ ਹੀ ਉਹ ਸੁੱਕੇ ਪਿੱਪਲ ਦੇ ਉੱਪਰ ਕੁੰਭਲੀਆਂ ਫੁੱਟਣੀਆਂ ਸਟਾਰਟ ਹੋ ਜਾਂਦੀਆਂ ਹਨ, ਅਰਥਾਤ ਕਿ ਉਹ ਸੁੱਕਾ ਪਿੱਪਲ ਮੁੜ ਹਰਿਆ ਭਰਿਆ ਹੋਣ ਲੱਗ ਜਾਂਦਾ ਹੈ। ਐਨੇ ਨੂੰ ਜੋਗੀ ਵੀ ਉੱਠ ਖੜਦੇ ਹਨ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਰਦਾਨੇ ਨੂੰ ਉੱਥੋਂ ਕੱਢਣ ਦੀ ਫਿਰਾਕ ਵਿੱਚ ਸੁੱਕੇ ਪੇੜ ਦੇ ਥੱਲੇ ਪਹੁੰਚ ਜਾਂਦੇ ਹਨ। ਪਰ ਜੋਗੀ ਉੱਥੇ ਆ ਕੇ ਕੀ ਦੇਖਦੇ ਹਨ ਕਿ ਕਈ ਸਾਲਾਂ ਤੋਂ ਜੋ ਪਿੱਪਲ ਸੁੱਕਾ ਪਿਆ ਸੀ, ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਰਦਾਨੇ ਦੇ ਗੁਰਬਾਣੀ ਉਚਾਰਨ ਨਾਲ ਹੀ ਹਰਾ ਭਰਾ ਹੋ ਗਿਆ। ਜੋਗੀ ਬਹੁਤ ਹੈਰਾਨ ਹੁੰਦੇ ਹਨ ਅਤੇ ਸਮਝ ਜਾਂਦੇ ਹਨ ਕਿ ਇਹ ਕੋਈ ਆਮ ਪੁਰਸ਼ ਨਹੀਂ ਹਨ, ਸਗੋਂ ਕੋਈ ਕਲਾਵਾਨ ਸਾਧੂ ਹਨ। ਉਹਨਾਂ ਜੋਗੀ ਦੇ ਮਨ ਦੇ ਵਿੱਚ ਆਉਂਦਾ ਹੈ, ਕਿਉਂ ਨਾ ਇਹਨਾਂ ਦੋਨਾਂ ਨੂੰ ਅਸੀਂ ਆਪਣਾ ਚੇਲਾ ਬਣਾ ਲਈਏ ਅਤੇ ਇਹ ਸਾਡੀ ਮੱਤ ਦਾ ਬਹੁਤ ਪ੍ਰਚਾਰ ਕਰਨਗੇ ਅਤੇ ਸਾਨੂੰ ਵੀ ਇਹ ਕਲਾ ਸਿਖਾ ਦੇਣਗੇ। ਭੰਗਰਨਾਥ ਸੋਚਦਾ ਹੈ, ਕਿਉਂ ਨਾ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਰਦਾਨੇ ਨੂੰ ਗੋਸ਼ਟੀ ਦਾ ਆਮੰਤਰਣ ਦਈਏ, ਜਿਸ ਦੇ ਵਿੱਚ ਆਸਾਨੀ ਨਾਲ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਹਰਾ ਦੇਵਾਂਗੇ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਦੇ ਚੇਲੇ ਬਣ ਜਾਣਗੇ। ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਕੋਈ ਆਮ ਪੁਰਸ਼ ਨਹੀਂ ਹਨ, ਉਸ ਅਕਾਲ ਪੁਰਖ ਦੇ ਸਰੂਪ ਹਨ। ਸੋ ਭੰਗਰਨਾਥ ਜੋਗੀ ਅਤੇ ਉਹਦੇ ਚੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਉਸ ਪਿੱਪਲ ਦੇ ਥੱਲੇ ਵਿਰਾਜਮਾਨ ਹੋ ਜਾਂਦੇ ਹਨ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਗੋਸ਼ਟੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ। ਜੋਗੀ ਪੁੱਛਦੇ ਹਨ, ਹੇ ਬਾਲਕ, ਜੋਗੀਆਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਾਲਕ ਕਹਿ ਕੇ ਸੰਬੋਧਨ ਇਸ ਲਈ ਕੀਤਾ ਕਿਉਂਕਿ ਜੋਗੀਆਂ ਅਤੇ ਸਿੱਧਾਂ ਨੇ ਪ੍ਰਾਣਾਯਾਮ ਅਤੇ ਤਪ ਦੇ ਨਾਲ ਆਪਣੀਆਂ ਉਮਰਾਂ ਬਹੁਤ ਲੰਬੀਆਂ ਕਰ ਲਈਆਂ ਸਨ। ਮੰਨਿਆ ਜਾਂਦਾ ਹੈ, ਇਤਿਹਾਸਕਾਰ ਦੱਸਦੇ ਹਨ ਕਿ ਉਹਨਾਂ ਦੀਆਂ ਉਮਰਾਂ 200 ਤੋਂ 300 ਸਾਲ ਤੱਕ ਵੀ ਸਨ। ਤਾਂ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਮਰ ਨੂੰ ਦੇਖਦੇ ਹੋਏ ਸਿੱਧ ਜੋਗੀ ਉਹਨਾਂ ਨੂੰ ਬਾਲਕ ਕਹਿ ਕੇ ਸੰਬੋਧਨ ਕਰਦੇ ਹਨ।
ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ।
ਪੁੱਛਦੇ ਹਨ, ਬਾਲਕ ਤੂੰ ਕਿਸ ਦਾ ਚੇਲਾ ਹੈ? ਤੁਸਾਂ ਕਿਹੜੀ ਮੱਤ ਅਪਣਾਈ ਹੈ ਅਤੇ ਤੁਸੀਂ ਕਿਸ ਕਸਵੱਟੀ ਉੱਪਰ ਪੂਰੇ ਉਤਰੇ ਹੋ? ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਜਵਾਬ ਦਿੰਦੇ ਹਨ,
ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ।
ਮੇਰਾ ਮਨ ਹੀ ਤੋਲਣ ਲਈ ਤੱਕੜੀ ਹੈ, ਮੇਰਾ ਚਿੱਤ ਹੀ ਵੱਟਾ ਹੈ, ਵਾਹਿਗੁਰੂ ਦੀ ਸੇਵਾ ਹੀ ਮੇਰਾ ਸਰਾਫ ਹੈ। ਤੋਲਣਹਾਰ ਹਿਰਦੇ ਵਿੱਚ ਉਸ ਮਾਲਕ ਨੂੰ ਤੋਲਦਾ ਹਾਂ ਅਤੇ ਇਸੇ ਅਭਿਆਸ ਵਿੱਚ ਹੀ ਚਿੱਤ ਨੂੰ ਰੱਖਦਾ ਹਾਂ। ਮਤਲਬ ਮੇਰਾ ਗੁਰੂ ਉਹ ਅਕਾਲ ਪੁਰਖ ਹੈ ਅਤੇ ਮੇਰਾ ਮਨ ਸਾਧਕ ਅਤੇ ਜਗਿਆਸੂ ਦੀ ਤਰ੍ਹਾਂ ਉਸ ਦਾ ਚੇਲਾ ਹੈ। ਅੱਗੋਂ ਭੰਗਰਨਾਥ ਜੋਗੀ ਬੋਲਿਆ, ਇਹ ਤਾਂ ਤੁਸੀਂ ਪ੍ਰਭੂ ਨੂੰ ਪ੍ਰਾਪਤ ਹੋ ਚੁੱਕਿਆਂ ਦੀ ਅਵਸਥਾ ਆਖੀ ਹੈ। ਤੁਸੀਂ ਸਾਨੂੰ ਤਪੀ ਅਤੇ ਸਾਧੂ ਜਾਪਦੇ ਹੋ, ਤੁਸੀਂ ਬੜੇ ਗਿਆਨਵਾਨ ਵੀ ਸਾਨੂੰ ਦਿਖਦੇ ਹੋ, ਪਰੰਤੂ ਤੁਸੀਂ ਕਿਹੜੇ ਮਤ ਦੇ ਸਾਧੂ ਹੋ? ਨਾ ਤਾਂ ਤੁਹਾਡੇ ਕੰਨਾਂ ਦੇ ਵਿੱਚ ਮੁੰਦਰਾਂ ਹਨ, ਨਾ ਹੀ ਤੁਹਾਡਾ ਜੋਗੀਆਂ ਵਰਗੀ ਵੇਸ਼ਭੂਸ਼ਾ ਹੈ। ਸਾਡੀ ਜੋਗ ਮਤ ਅਪਣਾਓ, ਕੰਨਾਂ ਵਿੱਚ ਮੁੰਦਰਾਂ ਪਹਿਨੋ ਅਤੇ ਸੰਨਿਆਸੀ ਬਣ ਜਾਓ। ਅੱਗੋਂ ਗੁਰੂ ਜੀ ਜਵਾਬ ਦਿੰਦੇ ਹਨ, ਏਕ ਓੰਕਾਰ ਸਤਿਗੁਰ ਪ੍ਰਸਾਦ। ਜੋਗ ਨਾ ਖਿੰਥਾ ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ, ਜੋਗ ਨਾ ਮੁੰਦੀ ਮੁੰਡ ਮੁੰਡਾਈਐ, ਜੋਗ ਨਾ ਸਿੰਘੀ ਵਜਾਈਐ। ਅੰਜਨ ਮਾਹ ਨਿਰੰਜਨ ਰਹੀਐ, ਜੋਗ ਜੁਗਤ ਇੰਜ ਪਾਈਐ। ਵਾਹਿਗੁਰੂ। ਜਿਨ੍ਹਾਂ ਦੇ ਧਾਰਨ ਮਾਤਰ ਨਾਲ ਕੋਈ ਜੋਗੀ ਨਹੀਂ ਬਣ ਸਕਦਾ। ਗੋਦੜੀ ਟੰਗ ਲੈਣੀ, ਡੰਡਾ ਹੱਥ ਵਿੱਚ ਫੜ ਲੈਣਾ, ਭਸਮ ਪੀਣੀਆਂ, ਕੰਨਾਂ ਦੇ ਵਿੱਚ ਮੁੰਦਰਾਂ ਪਾ ਲੈਣੀਆਂ ਜਾਂ ਸਿਰ ਦਾ ਮੁੰਡਨ ਕਰ ਲੈਣਾ, ਇਹ ਕੋਈ ਜੋਗ ਨਹੀਂ। ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਰਹਾਉ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ, ਜੋਗ ਨਾ ਦੇਸ਼ ਦਿਸੰਤਰ ਭਵੀਐ, ਜੋਗ ਨਾ ਤੀਰਥ ਨਹਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇੰਜ ਪਾਈਐ। ਸਿੰਘੀ ਵਜਾਣੀ, ਮੜੀਆਂ ਮਸਾਣਾਂ ਵਿੱਚ ਜਾਣਾ ਅਤੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਘੁੰਮਣਾ, ਤੀਰਥ ਨਹਾਣਾ, ਇਹ ਵੀ ਜੋਗ ਨਹੀਂ।
ਸਤਿਗੁਰ ਭੇਟੇ ਤਾਂ ਸਹਿਸਾ ਤੁਟੈ, ਧਾਵਤ ਵਰਜ ਰਹਾਈਐ। ਨਿਜਰ ਝਰੈ ਸਹਿਜ ਧੂਣੀ ਲਾਗੈ, ਘਰ ਹੀ ਪਰਚਾ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇੰਜ ਪਾਈਐ। ਨਾ ਹੀ ਸਰੀਰ ਨੂੰ ਆਕੜ ਕੇ ਅੱਖਾਂ ਬੰਦ ਕਰਕੇ ਬੈਠੇ ਰਹਿਣਾ ਜਾਂ ਫਿਰ ਆਪਣੀਆਂ ਨਜ਼ਰਾਂ ਨੂੰ ਕਿਸੇ ਚੀਜ਼ ਤੇ ਟਿਕਾਣਾ ਵੀ ਜੋਗ ਨਹੀਂ। ਜੋਗੀ ਆਖਦਾ ਹੈ, ਅੱਛਾ ਜੀ, ਫਿਰ ਤੁਹਾਡੇ ਮੁਤਾਬਿਕ ਜੋਗ ਕੀ ਹੈ? ਗੁਰੂ ਜੀ ਆਖਦੇ ਹਨ, ਨਾਨਕ ਜੀਵਤਿਆ ਮਰ ਰਹੀਐ, ਐਸਾ ਜੋਗ ਕਮਾਈਐ। ਬਾਜੇ ਬਾਝੋ ਸਿੰਗੀ ਵਾਜੈ, ਤੋ ਨਿਰਭਉ ਪਦ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਤਿਉ ਪਾਈਐ। ਵਾਹਿਗੁਰੂ। ਕਿ ਪਹਿਲਾਂ ਸਤਿਗੁਰ ਮਿਲੇ, ਫਿਰ ਸ਼ੱਕ ਸ਼ੁਬੇ ਦੂਰ ਹੋਣ, ਅਰਥਾਤ ਸਾਰੇ ਸ਼ੱਕ ਦੂਰ ਹੋਣ। ਆਪਣੇ ਮਨ ਨੂੰ ਬੰਨ੍ਹ ਬੰਨ੍ਹ ਕੇ ਰੱਖੀਏ ਅਤੇ ਮਨ ਦੇ ਵਿੱਚ ਹੀ ਮਨ ਨਾਲ ਪਰਚਾ ਪਾਈਏ ਕਿ ਮਨ ਨਾਮ ਜਪੇ, ਅਰਥਾਤ ਨਾਮ ਜਪਦਿਆਂ ਜੇ ਮਨ ਭੱਜੇ ਤਾਂ ਮਨ ਨੂੰ ਹੀ ਰੋਕਣ ਵਾਲਾ ਹੀ ਉਸ ਨੂੰ ਰੋਕਣ ਵਾਲਾ ਬਣ ਜੇ। ਜਦੋਂ ਆਪਣੇ ਮਨ ਦਾ ਟਿਕਾਵ ਹੋ ਜਾਂਦਾ ਹੈ ਅਤੇ ਸਹਿਜ ਦੀ ਸਮਾਧੀ ਲੱਗ ਜਾਂਦੀ ਹੈ, ਜੋ ਕਿ ਕਿਸੇ ਰਸ ਤੋਂ ਘੱਟ ਨਹੀਂ, ਕੋਈ ਹੱਠ ਦੀ ਸਮਾਧੀ ਨਹੀਂ, ਸਗੋਂ ਸਹਿਜ ਦੀ ਸਮਾਧੀ ਦੀ ਗੱਲ ਕਰ ਰਹੇ ਹਾਂ। ਉਸ ਦਾ ਮਤਲਬ ਹੈ ਕਿ ਉਹ ਬਹਿੰਦੇ ਉੱਠਦੇ, ਗ੍ਰਹਿਸਥ ਵਿੱਚ ਰਹਿੰਦੇ ਹੋਏ ਵੀ, ਆਪਣੇ ਕੰਮ ਕਾਰ ਕਰਦੇ ਹੋਏ ਵੀ ਸਦਾ ਆਨੰਦ ਵਿੱਚ ਤੇ ਸਹਿਜ ਵਿੱਚ ਬਣਿਆ ਰਹੇ। ਇੱਥੋਂ ਤੱਕ ਕਿ ਸੁੱਤੇ ਸੁੱਧ ਵੀ ਮਨ ਉਸ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਰਹੇ। ਫਿਰ ਸਾਨੂੰ ਸਿੰਗੀ ਵਜਾਉਣ ਦੀ ਲੋੜ ਨਹੀਂ ਪੈਂਦੀ, ਸਗੋਂ ਸਿੰਗੀ ਤਾਂ ਆਪਣੇ ਆਪ ਵੱਜਦੀ ਹੈ। ਉਹ ਹੁੰਦੀ ਹੈ ਆਨੰਦ ਦੀ ਸਿੰਗੀ। ਉਹੀ ਸਿੰਗੀ ਸਾਨੂੰ ਨਿਰਭਉ ਬਣਾਉਂਦੀ ਹੈ। ਉਹੀ ਸਿੰਗੀ ਸਾਨੂੰ ਮਾਇਆ ਦੇ ਪੰਜ ਪੁੱਤਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾਉਂਦੀ ਹੈ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੜੇ ਪਿਆਰ ਅਤੇ ਸਹਿਜ ਵਿੱਚ ਜੋਗੀਆਂ ਨੂੰ ਇਹ ਗੱਲ ਸਮਝਾਈ। ਸਮਝ ਜਾਂਦੇ ਹਨ ਕਿ ਗੁਰੂ ਜੀ ਗੱਲ ਤਾਂ ਬੜੀ ਪਤੇ ਦੀ ਕਰ ਰਹੇ ਹਨ ਅਤੇ ਇਹਨਾਂ ਨੂੰ ਗਿਆਨ ਦੀ ਗੋਸ਼ਟੀ ਵਿੱਚ ਹਰਾਉਣਾ ਅਸੰਭਵ ਹੈ। ਇਹ ਆਪਣੀ ਹਾਰ ਕਬੂਲਣ ਤੇ ਵੀ ਰਾਜੀ ਨਹੀਂ ਸਨ। ਉਹਨਾਂ ਨੂੰ ਪਤਾ ਸੀ ਕਿ ਜੇ ਉਹ ਹਾਰ ਗਏ ਤਾਂ ਉਹਨਾਂ ਤੋਂ ਇਹ ਥਾਂ ਉਹਨਾਂ ਤੋਂ ਖੁੱਸ ਜਾਵੇਗਾ ਅਤੇ ਉਹਨਾਂ ਦੇ ਚੇਲੇ ਵੀ ਉਹਨਾਂ ਤੋਂ ਦੂਰ ਹੋ ਜਾਣਗੇ। ਤਾਂ ਜੋਗੀ ਉਸ ਵੇਲੇ ਉੱਥੋਂ ਚਲੇ ਜਾਂਦੇ ਹਨ। ਉਸ ਵੇਲੇ ਉਹ ਜੋਗੀ ਅਤੇ ਸਾਧੂ ਜੜੀ ਬੂਟੀਆਂ ਦਾ ਇੱਕ ਰਸ ਬਣਾ ਕੇ ਪੀਂਦੇ ਸਨ। ਉਸ ਰਸ ਨੂੰ ਪੀ ਕੇ ਮਨ ਸੁੰਨ ਹੋ ਜਾਂਦਾ ਸੀ ਅਤੇ ਸਾਧੂ ਸਮਾਧੀ ਵਿੱਚ ਬੈਠ ਜਾਂਦੇ ਸਨ। ਭੰਗਰਨਾਥ ਨੂੰ ਮਨ ਵਿੱਚ ਖਿਆਲ ਆਇਆ, ਕਿਉਂ ਨਾ ਅਸੀਂ ਇਸ ਰਸ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵੀ ਪਿਆਈਏ ਅਤੇ ਉਹ ਇਸ ਰਸ ਦੇ ਆਨੰਦ ਦੀ ਅਨੁਭੂਤੀ ਕਰਕੇ ਆਪਣੇ ਆਪ ਸਾਡੀ ਜੋਗ ਮੱਤ ਵਿੱਚ ਰਲ ਜਾਣਗੇ। ਤਾਂ ਭੰਗਰਨਾਥ ਰਾਤ ਨੂੰ ਉਹ ਰਸ ਦਾ ਪਿਆਲਾ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਲੈ ਕੇ ਆਉਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਅੱਗੋਂ ਆਖਦੇ ਹਨ, ਹੇ ਭੰਗਰਨਾਥ, ਇਹ ਕੀ ਹੈ ਤੇ ਇਸ ਨੂੰ ਪੀਣ ਨਾਲ ਕੀ ਹੋਵੇਗਾ? ਅੱਗੋਂ ਜੋਗੀ ਭੰਗਰਨਾਥ ਜਵਾਬ ਦਿੰਦਾ ਹੈ ਕਿ ਇਹ ਪਿਆਲਾ ਰਸ ਦਾ ਹੈ, ਇਸ ਨੂੰ ਪੀਣ ਨਾਲ ਸਮਾਧੀ ਲੱਗਦੀ ਹੈ ਅਤੇ ਇਸ ਸਮਾਧੀ ਵਿੱਚ ਅਸੀਂ ਭਗਤੀ ਕਰਦੇ ਹਾਂ ਅਤੇ ਉਸ ਭਗਤੀ ਦੇ ਵਿੱਚ ਆਨੰਦ ਦਾ ਅਨੁਭਵ ਹੁੰਦਾ ਹੈ।
ਗੁਰੂ ਜੀ ਮੁਸਕਰਾਏ, ਭੰਗਰਨਾਥ ਨੂੰ ਕਹਿਣ ਲੱਗੇ, ਹੇ ਭੰਗਰਨਾਥ, ਇਹ ਜੋ ਤੁਸੀਂ ਰਸ ਲਿਆਏ ਹੋ, ਇਹ ਤਾਂ ਜੜੀ ਬੂਟੀਆਂ ਤੋਂ ਬਣਿਆ ਹੋਇਆ ਰਸ ਹੈ, ਜਿਹਨੂੰ ਵੱਧ ਮਾਤਰਾ ਦੇ ਵਿੱਚ ਲੈਣ ਨਾਲ ਨਸ਼ਾ ਹੁੰਦਾ ਹੈ, ਆਪਣੇ ਮਨ ਦੀਆਂ ਨਾੜਾਂ ਖੁਸ਼ਕ ਹੋ ਜਾਂਦੀਆਂ ਹਨ, ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਭ੍ਰਾਂਤੀਆਂ ਹੁੰਦੀਆਂ ਹਨ। ਉਹਨਾਂ ਭ੍ਰਾਂਤੀਆਂ ਨੂੰ ਤੁਸੀਂ ਆਨੰਦ ਨਹੀਂ ਕਹਿ ਸਕਦੇ, ਕਿਉਂਕਿ ਜਦੋਂ ਇਹ ਨਸ਼ਾ ਉਤਰ ਜਾਂਦਾ ਹੈ, ਉਸ ਵੇਲੇ ਸਾਡੇ ਸਰੀਰ ਨੂੰ ਫਿਰ ਇਸ ਦੀ ਤੋਟ ਲੱਗਦੀ ਹੈ। ਫਿਰ ਤਾਂ ਇਹ ਜਿਹੜਾ ਆਨੰਦ ਅਸੀਂ ਅਨੁਭਵ ਕੀਤਾ ਹੈ, ਉਹ ਇਸ ਨਸ਼ੇ ਦਾ ਹੋਇਆ, ਨਾ ਕਿ ਉਸ ਪ੍ਰਭੂ ਪਰਮਾਤਮਾ ਦਾ। ਅਸੀਂ ਤਾਂ ਉਸ ਪਰਮਾਤਮਾ ਦੇ ਨਾਮ ਦਾ ਨਸ਼ਾ ਕੀਤਾ ਹੈ, ਜੋ ਸਾਡੇ ਅੱਠੋਂ ਪਹਿਰ ਚੜ੍ਹਿਆ ਰਹਿੰਦਾ ਹੈ। ਗੁਰੂ ਜੀ ਫਰਮਾਉਂਦੇ ਹਨ, ਹੇ ਭੰਗਰਨਾਥ, ਧਿਆਨ ਦੀ ਔਖਦ ਕਰ, ਉਸ ਤੇ ਕਰਨੀ ਦੀ ਕਸ ਲਾ, ਪ੍ਰੇਮ ਦਾ ਪੋਚਾ ਲਾ, ਗਿਆਨ ਦੀ ਅੱਗ ਬਾਲ ਤੇ ਭਾਉ ਦੇ ਭਾਂਡੇ ਦੇ ਵਿੱਚ ਸੂਰਤ ਅਤੇ ਦਇਆ ਨੂੰ ਪਾ ਕੇ ਇੰਜ ਰਗੜ ਪਕਾ। ਉਸ ਤੋਂ ਬਾਅਦ ਸਹਿਜ ਦੇ ਪਿਆਲੇ ਵਿੱਚ ਪਾ ਕੇ ਪੀਓ। ਇਹ ਪਿਆਲੇ ਨੂੰ ਪੀਣ ਦੇ ਨਾਲ ਕਦੇ ਵੀ ਆਨੰਦ ਦੀ ਅਵਸਥਾ ਨਹੀਂ ਉਤਰਦੀ, ਅੱਠੇ ਪਹਿਰ ਆਨੰਦ ਦਾ ਅਨੁਭਵ ਹੁੰਦਾ ਹੈ। ਉਹ ਨਸ਼ਾ ਚੜ੍ਹਦਾ ਹੈ ਤਾਂ ਸਾਨੂੰ ਹਰ ਥਾਂ ਉਸ ਪਰਮਾਤਮਾ ਦੇ ਦਰਸ਼ਨ ਹੁੰਦੇ ਹਨ ਤੇ ਉਹੀ ਦਰਸ਼ਨ ਸਾਨੂੰ ਆਨੰਦਮਈ ਰੱਖਦੇ ਹਨ। ਇਹੀ ਸਾਡੀ ਸੁਰਾ ਹੈ, ਇਹੀ ਸਾਡਾ ਪਿਆਲਾ ਹੈ। ਇਹ ਸਭ ਵਾਰਤਾਲਾਪ ਤੋਂ ਬਾਅਦ ਵਾਰਤਾਲਾਪ ਬਹੁਤ ਲੰਬੀ ਚੱਲ ਜਾਂਦੀ ਹੈ ਅਤੇ ਭੰਗਰਨਾਥ ਸਮਝ ਜਾਂਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਉੱਪਰ ਇਹ ਤਰਕੀਬ ਵੀ ਕੰਮ ਨਹੀਂ ਆਏਗੀ, ਤਾਂ ਫਿਰ ਉਹ ਹੋਰ ਤਰਕੀਬਾਂ ਲੱਭਣ ਲੱਗ ਜਾਂਦਾ ਹੈ, ਕਿਉਂਕਿ ਭੰਗਰਨਾਥ ਹਾਰ ਮੰਨਣ ਨੂੰ ਤਿਆਰ ਨਹੀਂ ਸੀ। ਉਹ ਕਿਸੇ ਵੀ ਤਰੀਕੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਹਰਾ ਕੇ ਉੱਥੋਂ ਕੱਢਣਾ ਚਾਹੁੰਦਾ ਸੀ। ਕਿ ਉਸ ਨੂੰ ਲੱਗਦਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਹਰਾ ਕੇ ਉੱਥੋਂ ਕੱਢਣ ਆਏ ਹਨ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਉਸ ਨੂੰ ਸਿੱਧੇ ਰਾਹ ਪਾਉਣ ਆਏ ਸਨ। ਉਹਨਾਂ ਦਾ ਕੋਈ ਵੀ ਇਰਾਦਾ ਉੱਥੇ ਰੁਕਣ ਦਾ ਨਹੀਂ ਸੀ। ਸਾਨੂੰ ਪੁਰਾਣੀ ਸਾਖੀਆਂ ਤੋਂ ਇਹ ਪ੍ਰਮਾਣ ਮਿਲਦੇ ਹਨ ਕਿ ਜਦੋਂ ਭੰਗਰਨਾਥ ਹਾਰ ਜਾਂਦਾ ਹੈ ਤਾਂ ਉਹ ਤਰਤੀਬਾਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਪਰ ਵਰਤਦਾ ਹੈ। ਇਹਨਾਂ ਤਰਤੀਬਾਂ ਦੇ ਵਿੱਚ ਭੰਗਰਨਾਥ ਆਪਣੇ ਆਪ ਨੂੰ ਨਿਪੁੰਨ ਸਮਝਦਾ ਸੀ, ਅਰਥਾਤ ਰਿੱਧੀਆਂ ਅਤੇ ਸਿੱਧੀਆਂ ਦੇ ਤਰੀਕੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਅਜਮਾਉਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਆਪ ਅਕਾਲ ਪੁਰਖ ਦੇ ਸਰੂਪ ਸਨ। ਉਹਨਾਂ ਦੇ ਦਰ ਤੇ ਕਰਾਮਾਤਾਂ ਦੀ ਕਮੀ ਨਹੀਂ ਸੀ, ਪਰੰਤੂ ਉਹ ਕਰਾਮਾਤ ਦਿਖਾਉਣ ਤੋਂ ਬਚਦੇ ਸਨ ਕਿ ਉਹ ਆਖਦੇ ਸਨ ਕਿ ਕਰਾਮਾਤਾਂ ਸਾਨੂੰ ਉਸ ਪਰਮਾਤਮਾ ਤੋਂ ਦੂਰ ਕਰਦੀਆਂ ਹਨ। ਕਰਾਮਾਤ ਕਰਨ ਦੇ ਨਾਲ ਬੰਦਾ ਮਨ ਦੇ ਵਿੱਚ ਹੰਕਾਰੀ ਹੋ ਜਾਂਦਾ ਹੈ ਅਤੇ ਆਪਣੇ ਆਪ ਨੂੰ ਦੂਜਿਆਂ ਤੋਂ ਉੱਪਰ ਸਮਝਣ ਲੱਗ ਜਾਂਦਾ ਹੈ। ਇਹੀ ਹੰਕਾਰ ਪ੍ਰਭੂ ਦੇ ਮਿਲਾਪ ਦੇ ਵਿੱਚ ਰੁਕਾਵਟ ਬਣਦੀ ਹੈ। ਇਸੇ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਕਰਾਮਾਤਾਂ ਤੋਂ ਵਰਜਦੇ ਸਨ। ਮੰਨਿਆ ਜਾਂਦਾ ਹੈ ਕਿ ਸਿੱਧਾਂ ਨੇ ਬਹੁਤ ਤਰ੍ਹਾਂ ਦੀਆਂ ਕਰਾਮਾਤਾਂ ਕੀਤੀਆਂ, ਮਰਦਾਨੇ ਨੂੰ ਹਵਾ ਵਿੱਚ ਉਡਾਇਆ, ਖੁਦ ਅਲੋਪ ਵੀ ਹੋ ਜਾਂਦੇ ਹਨ। ਇਹਨਾਂ ਸਭ ਕਰਾਮਾਤਾਂ ਦਾ ਜਵਾਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਵਿੱਚ ਹੀ ਦਿੱਤਾ।
ਵੀਡੀਓ ਕਾਫੀ ਲੰਬੀ ਹੋ ਗਈ ਹੈ, ਇਸ ਕਰਕੇ ਅਸੀਂ ਤੁਹਾਨੂੰ ਅੱਗੇ ਦੀ ਸਾਖੀ ਲਈ ਅਗਲੀ ਵੀਡੀਓ ਜਲਦੀ ਹੀ ਅਪਲੋਡ ਕਰਾਂਗੇ ਅਤੇ ਦੱਸਾਂਗੇ ਕਿ ਸਿੱਧਾਂ ਨੇ ਗੁਰੂ ਨਾਨਕ ਜੀ ਉੱਤੇ ਕੀ ਕੀ ਕਰਾਮਾਤਾਂ ਕੀਤੀਆਂ ਅਤੇ ਗੁਰੂ ਨਾਨਕ ਜੀ ਨੇ ਉਹਨਾਂ ਦਾ ਜਵਾਬ ਕਿਵੇਂ ਦਿੱਤਾ। ਨਾਲ ਹੀ ਇਹ ਵੀ ਦੱਸਾਂਗੇ ਕਿ ਸਿੱਧਾਂ ਨੇ ਕਿਵੇਂ ਹਾਰ ਮੰਨੀ ਅਤੇ ਨਾਨਕ ਮੱਤਾ ਦੀ ਸਥਾਪਨਾ ਕਿਵੇਂ ਹੋਈ। ਸੋ ਸਾਡੇ ਨਾਲ ਜੁੜੇ ਰਹੋ ਅਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ।